ਆ ਬਈ ਕੂਲਰ ਆ ਰੱਖੇ ਉੱਤੇ ਕੈਂਪਰ ਇਹਨਾਂ ਦੇ।
ਇਹ ਕੈਂਪਰ ਹੈ ਜਿਹੜਾ ਆਪਣੇ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਕੈਂਪਰ ਨਾਲ।
ਉਹ ਬਾਈ ਜੀ, ਇਹਨੂੰ ਕਿ ਨੱਚਣ ਲਾਇਆ ਤਾਂ ਜਾਂ ਤਾਂ ਚੜਾ ਕੇ?
ਇਹ ਬਾਈ ਜੀ ਕੂਲਰਾਂ ਤੇ ਨੱਚੋ, ਪਾਓ ਭੰਗੜੇ।
ਅੱਛਾ ਜੀ, ਲਓ ਬਾਈ ਜੀ, ਹੁਣ ਥੱਲੇ ਨੱਚਣ ਦੀ ਲੋੜ ਨਹੀਂ ਹੈ, ਕੂਲਰਾਂ ਚੜ ਚੜ ਨੱਚੋ।
ਹਾਂਜੀ, ਨਾ ਕੂਲਰਾਂ ਤੇ ਨੱਚੋ ਹੁਣ, ਪਾਓ ਭੰਗੜੇ।
ਇਹ ਟੁੱਟਦਾ ਨਹੀਂ ਬਈ ਇਹ?
ਮੈਂ ਕਿਹਾ ਦੇਖੋ ਜੀ,
ਵਾਹ ਜੀ ਵਾਹ, ਟੁੱਟ ਜੂ ਬਾਈ ਜੀ ਇਹ ਮੁੱਕੀ ਮੱਕੀ ਮਾਰੇ ਤੋਂ ਹੈ।
ਮਾਰੋ ਮਾਰੋ, ਨੱਚ ਵੀ ਨੱਚ।
ਆ ਦੇਖੋ ਬਾਈ, ਇਹ ਟੁੱਟਦਾ ਹੀ ਨਹੀਂ ਜਮਾ ਹੈ। ਮੁੰਡਾ ਨੱਚੀ ਜਾਂਦਾ, ਭੰਗੜੇ ਪਾਈ ਜਾਂਦਾ ਤੇ ਇਹਨੂੰ ਹੁੰਦਾ ਹੀ ਕੁਛ ਨਹੀਂ ਬਈ। ਐਡਾ ਤਗੜਾ ਕੂਲਰ ਹੈ ਯਾਰ, ਪਲਾਸਟਿਕ ਕਹਿੰਦੇ ਟੁੱਟ ਜਾਂਦੀ ਹੁੰਦੀ ਹੈ ਪਲਾਸਟਿਕ ਛੇਤੀ ਬਾਈ
ਬਹੁਤ ਵਧੀਆ ਪਲਾਸਟਿਕ ਆ ਜੀ, 5 ਸਾਲਾਂ ਦੀ ਗਾਰੰਟੀ ਵਾਲਾ, ਟੁੱਟ ਜੇ ਤਾਂ।
ਇਹਦੀ।
ਹਾਂਜੀ, ਨਾ ਰੰਗ ਕਰਾਉਣ ਦੀ ਲੋੜ, ਨਾ ਇਹਨੂੰ ਗਲਣ ਦਾ, ਨਾ ਇਹਦੇ ਕਰੰਟ ਆਉਣ ਦਾ ਡਰ, ਉੱਤੇ ਭੰਗੜੇ ਪਾਓ।
ਅੱਛਾ, ਆ ਦੇਖੋ ਬਈ ਯਾਰ, ਮੁੰਡਾ ਉੱਤੇ ਚੜ ਕੇ ਨੱਚੀ ਜਾਂਦਾਗਾ ਤੇ ਜਿਵੇਂ ਮਰਜ਼ੀ ਇਹਦਾ ਮੁੱਕੀਆਂ ਮਾਰੋ, ਭਾਵੇਂ ਮਾਰੋ ਹਥੌੜੀਆਂ, ਇਹਨੂੰ ਹੁੰਦਾ ਕੁਛ ਨਹੀਂ। ਪਲਾਸਟਿਕ ਦਾ ਹੈਗਾ, ਨਾ ਇਹ ਗਲੇ ਤੇ ਨਾ ਇਹ ਲੀਕ ਹੋਵੇ ਕਿਸੇ ਪਾਸੇ ਮੈਨੂੰ ਲੱਗਦਾ ਹਨਾ।
ਹਾਂਜੀ,
ਤੇ ਇਹ ਦੂਜਾ ਹਨੀ ਪੈਡ ਇਹਦੇ ਮਗਰ ਬਾਈ ਜੀ, ਹਨੀ ਪੈਡ ਇਹਦੇ ਮਗਰ ਪਾਇਆ ਵਾ।
ਹਨੀ ਪੈਡ ਜੀ, ਹਨੀ ਪੈਡ।
ਤੇ ਬਾਈ ਜੀ ਖਾਸਾ ਮਹਿੰਗਾ ਹੋਊ ਮੇਰੇ ਹਿਸਾਬ ਨਾਲ ਜਿੰਨਾ ਕਿ ਇਹਦਾ ਰੇਟ ਰੂਟ ਗਿਆ ਮੈਨੂੰ ਲੱਗਦਾ।
ਨਹੀਂ ਜੀ ਨਹੀਂ, ਬਹੁਤ ਬਾਜ਼ਾਰ 'ਚ 15,000 ਦਾ, ਆਪਣੇ ਕੋਲੇ ਮਿਲੂ 9290 ਰੁਪਈਆਂ ਦਾ। 90 ਰੁਪਈਆਂ ਦਾ।
9290 ਰੁਪਈਆਂ ਦਾ ਸਿਰਫ ਹੀ।
ਹਾਂਜੀ, 50 ਫੁੱਟ ਤੱਕ ਏਰੀਆ ਦੀ ਹਵਾ ਹਵਾ ਚੱਲਦੀ ਦੇਖੋ ਤੁਸੀਂ, ਇੱਟ ਵਰਗੀ ਜੀ।
ਪੱਕੀ ਗੱਲ ਆ ਨਾ ਇਹ ਰੇਟ ਰੂਟ ਇਹਦਾ? ਕਿਉਂਕਿ ਮੈਂ ਵੀ ਰੇਟ ਸੁਣਿਆ ਨਾ ਤਾਂ 15,000 14,000 ਰੇਟ ਦੇ ਨੇੜੇ ਤੇੜੇ ਮਿਲਦਾ ਇਹ।
ਆਪਣੇ ਕੋਲੇ 9290 ਰੁਪਈਆਂ ਦਾ ਜੀ,
9290 ਰੁਪਏ ਦਾ ਆਹ ਕੂਲਰ ਤੁਹਾਨੂੰ ਮਿਲੂਗਾ ਬਾਈ ਜੀ। ਤੇ ਕੂਲਰ ਤੁਸੀਂ ਦੇਖੋ, ਮੋਟਰ ਦੇਖੋ ਤੇ ਹਵਾ ਕਾਪਰ ਦੀ ਮੋਟਰ ਹੈ ਤੇ ਹਵਾ ਤੁਹਾਨੂੰ ਮੈਂ ਚੈੱਕ ਕਰਾ ਦੇਣਾ, ਚੱਲੀ ਜਾਂਦਾ ਹਨਾ ਇੱਧਰ ਬਾਈ ਆ ਨੇੜੇ ਆ ਕੇ ਦਿਖਾ ਦੀ ਹਨਾ, ਰੀਬਨਾਂ ਤੋਂ ਪਤਾ ਲੱਗ ਜੂ ਹਵਾ ਇੱਥੇ ਖੜਾ ਤੱਕ ਆਉਂਦਾ।
ਕਾਪਰ ਦੀ ਮੋਟਰ। ਹਾਂ,
ਇਹ ਸਲੋ ਤੇ ਜਮਾ ਹੋਣਾ ਹਜੇ ਜੀ, ਇਹ ਬਿਲਕੁਲ ਸਲੋ ਤੇ ਚੱਲੀ ਜਾਂਦਾ।
ਬਿਲਕੁਲ ਲੋ ਤੇ ਜੀ,
ਇਦੋਂ ਫੁੱਲ ਤੇ ਤਾਂ ਤੁਸੀਂ ਦੇਖੋ ਮੈਨੂੰ ਲੱਗਦਾ ਯਾਰ ਬੜਾ ਜਿਹੜਾ ਨੇੜੇ ਬੂ ਮਤਲਬ ਬੈਠੇ ਨਹੀਂ ਨਾ, ਉਹ ਤੋਂ ਇੰਨੀ ਹਵਾ ਦਿੰਦਾ ਹੋਊਗਾ। ਤੇ ਆਹ ਕੂਲਰ ਹੈ ਜਿਹੜਾ, ਸਾਈਜ਼ ਇੱਕੋ ਹੀ ਹੈ ਦੋਨਾਂ ਦਾ, ਇਹ ਸੇਮ ਸਾਈਜ਼ ਦੇ ਕੂਲਰ ਨੇ।
ਸੇਮ ਆ ਜੀ।
ਇਹ ਹਾਈਵੌਨ ਦਾ ਜਿਹੜਾ ਇਹ ਕੂਲਰ ਹੈਗਾ ਤੇ ਪਾਣੀ ਵਾਲੀ ਮੋਟਰ ਵੀ ਇਹਦੇ ਵਿੱਚ ਹੈਗਾ, ਪੰਪ ਜਾਂ ਹਨਾ, ਤੇ ਦੂਜਾ ਵੀ ਤਿੰਨ ਸਪੀਡਾਂ ਤੇ ਇਹ ਕੂਲਰ ਚੱਲੂਗਾ। ਬਾਈ ਜੀ ਮੰਨ ਲਓ ਇਹ ਪਲਾਸਟਿਕ ਦਾ, ਲੋਹੇ ਦੇ ਵੀ ਹੈਗੇ ਆਪਣੇ ਕੋਲ, ਕਈ ਲੋਹੇ ਦੇ ਹੁੰਦੇ ਆ।
ਲੋਹੇ ਦੇ ਵੀ ਬਹੁਤ ਆ ਜੀ ਆਪਣੇ ਕੋਲੇ,
ਅੱਛਾ, ਆਹ ਪਏ ਲੋਹੇ ਦੇ ਕੂਲਰ ਹਨਾ ਬਾਈ, ਇੱਧਰ ਦਿਖਾ ਦੀ ਹਨਾ। ਅੱਛਾ, ਛੋਟੇ ਸਾਈਜ਼ 'ਚ ਵੀ ਆਉਂਦਾ ਪਲਾਸਟਿਕ 'ਚ?
ਛੋਟਾ ਸਾਈਜ਼ ਵੀ ਜੀ, ਉਦੋਂ ਵੱਡਾ ਸਾਈਜ਼ ਵੀ, ਲੋਹੇ ਦਾ ਵੀ ਛੋਟਾ ਸਾਈਜ਼ ਸਿਰਫ 6290 ਰੁਪਈਆਂ ਦਾ ਜੀ।
ਅੱਛਾ, ਇਹ 6290 ਦਾ ਸਿਰਫ ਹੀ, ਇਹ 6290 ਰੁਪਏ ਦਾ।
ਹਾਂ, ਸਿਰਫ 6290 ਰੁਪਏ ਦਾ।
ਤੇ ਉਹ ਉੱਪਰ ਪਿਆ ਜਿਹੜਾ
ਇਹ 9290 ਚ ਹੈ ਜੀ, ਇਹ ਵੀ।
ਇਹ 9290 ਦਾ, 7200, 7290।
ਇਹ 7290 ਚ ਜੀ, 90।
ਅੱਛਾ, ਤੇ ਆ ਬਈ ਕੂਲਰ ਆ ਰੱਖੇ ਉੱਤੇ ਕੈਂਪਰ ਇਹਨਾਂ ਦੇ,
ਇਹ ਕੈਂਪਰ ਹੈ ਜਿਹੜਾ ਆਪਣੇ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਕੈਂਪਰ ਨਾਲ।
ਪੱਕੀ ਗੱਲ ਹੈ? ਲਓ ਬਾਈ ਜੀ, ਜਿਹੜਾ ਵੀ ਇੱਥੋਂ ਵੀਡੀਓ ਸ਼ੇਅਰ ਕਰਕੇ ਹਨਾ ਇਹਨਾਂ ਕੋਲੋਂ ਕੂਲਰ, ਫਰਿੱਜ ਤੇ ਜਾਂ ਕੋਈ ਹੋਰ ਜਿਹੜਾ ਸਮਾਨ ਇੱਥੋਂ ਲੈ ਕੇ ਜਾਊਗਾ, ਉਹਨਾਂ ਨੂੰ ਇਹ ਕੈਂਪਰ ਜਿਹੜਾ ਫ੍ਰੀ ਦੇ ਵਿੱਚ ਦਿੱਤਾ ਹੈ ਨਾ।
ਆਹ ਦੇਖੋ ਜੀ, ਲਾ ਰੱਖਿਆ।
ਵੀਡੀਓ ਸ਼ੇਅਰ ਕਰਕੇ ਜਿਹੜਾ ਬਾਈ ਉਹਨਾਂ ਕੋਲ ਪਹੁੰਚੂਗਾ ਇੱਥੇ।
ਜਿਹੜਾ ਤੁਹਾਡਾ ਚੈਨਲ ਤੋਂ ਵੀਡੀਓ ਸ਼ੇਅਰ ਕਰੂਗਾ ਉਹਨੂੰ ਆ ਵੱਡੇ ਕੂਲਰ ਨਾਲ ਕੈਂਪਰ ਵੀ ਫ੍ਰੀ ਦੇ ਦਿਆਂਗੇ, ਕੈਂਪਰ ਵੀ ਫ੍ਰੀ ਦੇ ਦਿਆਂ।
ਹਾਂ, ਆਹ ਵੱਡੇ ਕੂਲਰ ਨਾਲ ਆਹ ਕੈਂਪਰ ਫ੍ਰੀ ਨਾਲ ਇਹਦੇ। ਤੇ ਇਹਨਾਂ ਵਿੱਚ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਹੈਗੇ, ਜਿਹੜਾ ਮਰਜ਼ੀ ਸਾਈਜ਼ ਲੈ ਲਓ। ਤੇ ਹੋਰ ਦੇਖੋ ਹਨਾ, ਮੈਨੂੰ ਲੱਗਦਾ ਇਹ ਪਾਣੀ ਦੱਸਦਾ ਜੀ ਕਿੰਨਾ ਰਹਿ ਗਿਆ ਇਹਦੇ ਵਿੱਚ, ਕੀ ਸਿਸਟਮ ਹੈ?
ਗੇਜ ਮੀਟਰ ਆ ਜੀ ਪਾਣੀ ਦਾ, ਆਟੋ ਇਹ ਗੇਜ ਮੀਟਰ ਆ ਜੀ ਪਾਣੀ ਦਾ, ਇਹ ਆਟੋ ਕਲੀਨ ਆ ਜੀ, ਤੁਹਾਨੂੰ ਐ ਨਹੀਂ ਵੀ ਕੱਪੜੇ ਮਾਰਨੇ ਪੈਣਗੇ ਵਿੱਚ, ਢੱਕਣ ਖੋਲੋ, ਬਾਡੀ ਵਾਸ਼
ਆਹ ਨੇੜੇ ਆ ਕੇ ਦਿਖਾ ਦੇ ਬਾਈ। ਅੱਛਾ ਅੱਛਾ, ਪਾਣੀ ਸਾਰਾ ਬਾਹਰ ਦੀ ਆਪਣੇ ਆਪ ਆ ਜਾਊਗਾ।
ਸਾਰਾ ਬਾਹਰ।
ਅੱਛਾ, ਐ ਨਹੀਂ ਜਾਲੀਆਂ ਲਾ ਕੇ ਪਾਈਪਾਂ ਨਾਲ ਡੱਬਿਆਂ ਭਰ ਭਰ ਡੋਲੀ ਜਾਓ, ਉਹ ਕੰਮ ਖਤਮ ਹੋ ਗਿਆ ਹੈ।
ਨਾ ਜੀ ਨਾ ਕੱਪੜੇ ਜੇ ਮਾਰਿਓ, ਉਹ ਕੰਮ ਕੋਈ
ਆ ਵੀ ਵਧੀਆ ਬਾਈ ਜੀ, ਕੰਮ ਖਤਮ ਹੋ ਗਿਆ ਉਹ ਜਿਵੇਂ ਪਹਿਲਾਂ ਹੁੰਦਾ ਸੀ।
ਸਾਰੇ ਰੇੜੂ ਲੱਗੇ ਆ ਜੀ, ਸਾਰੇ ਕੂਲਰਾਂ ਦੇ ਰੇੜੂ ਆ, ਵਿਦ ਸਟੈਂਡ ਆ।
ਅੱਛਾ, ਜੇ ਮਰਜ਼ੀ ਰੋੜ ਕੇ ਜਿੱਧਰ ਮਰਜ਼ੀ ਲੈ ਜਾਓ, ਕੱਲਾ ਘਰੇ ਨਿਆਣੇ ਆ ਨਾ, ਉਹ ਵੀ ਰੋੜ ਰੋੜ ਕੇ ਪਾਸੇ ਆਸੇ ਪਾਸੇ ਕਰ ਦੇਣਗੇ। ਤੇ ਛੋਟਾ ਵੀ ਵਧੀਆ। ਇਹਨਾਂ ਕਿੰਨਾ ਕਿੰਨਾ ਦੱਸੇ ਰੇਟ ਦਾ?
7290।
7290 ਰੁਪਏ ਦਾ ਇਹ ਕੂਲਰ ਤੁਹਾਨੂੰ ਮਿਲ ਜਾਣਾ। ਤੇ ਆਹ ਵੀ ਕੂਲਰ ਤੁਸੀਂ ਦੇਖੋ, ਇਹਦੇ 'ਚ ਪਾਣੀ ਤੁਹਾਨੂੰ ਜਾਲੀਆਂ ਵਿੱਚ ਦੀ ਦੇਖਣ ਦੀ ਲੋੜ ਨਹੀਂ ਹੈ, ਇੱਥੋਂ ਹੀ ਦੇਖ ਸਕਦੇ ਹੋ ਵੀ ਕਿੰਨਾ ਪਾਣੀ ਇਹਦੇ ਵਿੱਚ ਰਹਿ ਗਿਆ ਤੇ ਕਿੰਨਾ ਇਹ 'ਚ ਖਪਤ ਹੋ ਗਈ, ਹਨਾ। ਤੇ ਇਹ ਤੋਂ ਇਲਾਵਾ ਆਪਣੇ ਕੋਲ ਫਰਿੱਜਾਂ ਵੀ ਹੈਗੀਆਂ, ਹਨਾ ਜੀ?
ਹਾਂਜੀ, ਫਰਿੱਜਾਂ ਵੀ ਹੈਗੀਆਂ।
ਤੇ ਆਹ ਫਰਿੱਜਾਂ ਆ ਗਈਆਂ ਜੀ, ਲੋਇਡ ਕੰਪਨੀ ਦੀ ਫਰਿੱਜ ਹੈਗੀ।
ਆਹ ਦੇਖੋ ਜੀ, ਡਿਸਕਾਊਂਟ ਰੇਟ ਤੇ ਆਪਾਂ ਨੂੰ ਮਿਲ ਜੂ 11,990 ਰੁਪਈਆ ਜੀ, 10 ਸਾਲ ਦੀ ਵਾਰੰਟੀ, 192 ਲੀਟਰ ਦੀ।
10 ਸਾਲਾਂ ਦੀ ਵਾਰੰਟੀ, 10 ਸਾਲਾਂ ਦੀ ਵਾਰੰਟੀ, 192 ਲੀਟਰ ਦੀ।
ਹਾਂਜੀ, 11,990 ਰੁਪਏ।
11,990 ਰੁਪਏ ਦੀ। ਇਹਦੇ ਨਾਲ ਵੀ ਕੈਂਪਰ ਹੈਗਾ ਜੀ ਫ੍ਰੀ?
ਇਹ ਸ਼ੇਅਰ ਕਰਨ ਵਾਲੇ ਨੂੰ ਕੈਂਪਰ।
ਹਾਂ, ਜਿਹੜਾ ਸ਼ੇਅਰ ਕਰਕੇ ਆਊਗਾ ਤੇ ਇੱਥੋਂ ਸਮਾਨ ਲੈ ਕੇ ਜਾਊਗਾ, ਉਹਨਾਂ ਨੂੰ ਵੀ ਇਹ ਕੈਂਪਰ ਜਿਹੜਾ ਇੱਥੋਂ ਫ੍ਰੀ ਮਿਲਣਾਗਾ। ਤੇ ਆਹ ਸਾਰੀਆਂ ਦਿਖਾ ਦੇ ਬਈ, ਇਹ ਚ ਕਲਰ ਸਾਰੇ ਮਿਲ ਜਾਣਗੇ ਤੁਹਾਨੂੰ, ਸਾਈਜ਼ ਵੀ ਮਿਲ ਜਾਣਗੇ ਨਾ, ਵੱਡੇ ਸਾਈਜ਼ ਵੀ। ਆਹ ਵੱਡਾ ਸਾਈਜ਼ ਹੈ ਜੀ?
ਵੱਡੇ ਛੋਟੇ ਸਾਰੇ ਸਾਈਜ਼ ਮਿਲ।
ਹਾਂ, ਸਾਰੇ ਸਾਈਜ਼ ਮਿਲ ਜਾ। ਅੱਛਾ, ਹਾਈਵੌਨ ਦਾ ਜਿਹੜਾ ਇਹ ਕੂਲਰ ਹੈਗਾ ਤੇ ਪਾਣੀ ਵਾਲੀ ਮੋਟਰ ਵੀ ਇਹਦੇ ਵਿੱਚ ਹੈਗਾ, ਪੰਪ ਜਾਂ ਹਨਾ, ਤੇ ਦੂਜਾ ਵੀ ਤਿੰਨ ਸਪੀਡਾਂ ਤੇ ਇਹ ਕੂਲਰ ਚੱਲੂਗਾ। ਬਾਈ ਜੀ, ਮੰਨ ਲਓ ਇਹ ਪਲਾਸਟਿਕ ਦਾ, ਲੋਹੇ ਦੇ ਵੀ ਹੈਗੇ ਆਪਣੇ ਕੋਲ? ਕਈ ਲੋਹੇ ਦੇ ਹੁੰਦੇ ਆ।
ਲੋਹੇ ਦੇ ਵੀ ਬਹੁਤ ਆ ਜੀ ਆਪਣੇ ਕੋਲ।
ਅੱਛਾ, ਆਹ ਪਏ ਲੋਹੇ ਦੇ ਕੂਲਰ ਹਨਾ ਬਾਈ, ਇੱਧਰ ਦਿਖਾ ਦੀ ਹਨਾ। ਅੱਛਾ, ਛੋਟੇ ਸਾਈਜ਼ 'ਚ ਵੀ ਆਉਂਦਾ ਪਲਾਸਟਿਕ 'ਚ?
ਛੋਟਾ ਸਾਈਜ਼ ਵੀ ਜੀ, ਉਦੋਂ ਵੱਡਾ ਸਾਈਜ਼ ਵੀ, ਲੋਹੇ ਦਾ ਵੀ ਛੋਟਾ ਸਾਈਜ਼।
ਅੱਛਾ, ਇਹ 6290 ਦਾ ਸਿਰਫ ਹੀ?
ਸਿਰਫ 6290 ਰੁਪਈਆਂ ਦਾ ਜੀ। ਸਿਰਫ 6290 ਰੁਪਏ ਦਾ।
ਇਹ 6290 ਰੁਪਏ ਦਾ। ਤੇ ਉਹ ਉੱਪਰ ਪਿਆ ਜਿਹੜਾ?
ਇਹ 9290 ਚ ਹੈ ਜੀ ਇਹ ਵੀ।
ਇਹ 9290 ਦਾ।
ਇਹ 7290 ਚ ਜੀ।
7200?
90।
7290। ਅੱਛਾ, ਤੇ ਆ ਬਈ ਕੂਲਰ ਆ ਰੱਖੇ ਉੱਤੇ ਕੈਂਪਰ ਇਹਨਾਂ ਦੇ।
ਇਹ ਕੈਂਪਰ ਹੈ ਜਿਹੜਾ ਆਪਣੇ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਕੈਂਪਰ ਨਾਲ।
ਪੱਕੀ ਗੱਲ ਹੈ? ਲਓ ਬਾਈ ਜੀ, ਜਿਹੜਾ ਵੀ ਇੱਥੋਂ ਵੀਡੀਓ ਸ਼ੇਅਰ ਕਰਕੇ ਹਨਾ, ਇਹਨਾਂ ਕੋਲੋਂ ਕੂਲਰ, ਫਰਿੱਜ ਤੇ ਜਾਂ ਕੋਈ ਹੋਰ ਜਿਹੜਾ ਸਮਾਨ ਇੱਥੋਂ ਲੈ ਕੇ ਜਾਊਗਾ, ਉਹਨਾਂ ਨੂੰ ਇਹ ਕੈਂਪਰ ਜਿਹੜਾ ਫ੍ਰੀ ਦੇ ਵਿੱਚ ਦਿੱਤਾ ਹੈ ਨਾ।
ਆਹ ਦੇਖੋ ਜੀ, ਲਾ ਰੱਖਿਆ।
ਵੀਡੀਓ ਸ਼ੇਅਰ ਕਰਕੇ ਜਿਹੜਾ ਬਾਈ ਉਹਨਾਂ ਕੋਲ ਪਹੁੰਚੂਗਾ ਇੱਥੇ।
ਜਿਹੜਾ ਤੁਹਾਡਾ ਚੈਨਲ ਤੋਂ ਵੀਡੀਓ ਸ਼ੇਅਰ ਕਰੂਗਾ, ਉਹਨੂੰ ਆ ਵੱਡੇ ਕੂਲਰ ਨਾਲ ਕੈਂਪਰ ਵੀ ਫ੍ਰੀ ਦੇ ਦਿਆਂਗੇ।
ਹਾਂ, ਆਹ ਵੱਡੇ ਕੂਲਰ ਨਾਲ ਆਹ ਕੈਂਪਰ ਫ੍ਰੀ ਨਾਲ ਇਹਦੇ।
ਕੈਂਪਰ ਵੀ ਫ੍ਰੀ ਦੇ ਦਿਆਂ।
ਤੇ ਇਹਨਾਂ ਵਿੱਚ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਹੈਗੇ, ਜਿਹੜਾ ਮਰਜ਼ੀ ਸਾਈਜ਼ ਲੈ ਲਓ। ਤੇ ਹੋਰ ਦੇਖੋ ਹਨਾ, ਮੈਨੂੰ ਲੱਗਦਾ ਇਹ ਪਾਣੀ ਦੱਸਦਾ ਜੀ ਕਿੰਨਾ ਰਹਿ ਗਿਆ ਇਹਦੇ ਵਿੱਚ, ਕੀ ਸਿਸਟਮ ਹੈ?
ਗੇਜ ਮੀਟਰ ਆ ਜੀ ਪਾਣੀ ਦਾ, ਆਟੋ ਇਹ ਗੇਜ ਮੀਟਰ ਆ ਜੀ ਪਾਣੀ ਦਾ।
ਆਹ ਨੇੜੇ ਆ ਕੇ ਦਿਖਾ ਦੇ ਬਾਈ।
ਇਹ ਆਟੋ ਕਲੀਨ ਆ ਜੀ, ਤੁਹਾਨੂੰ ਐ ਨਹੀਂ ਵੀ ਕੱਪੜੇ ਮਾਰਨੇ ਪੈਣਗੇ ਵਿੱਚ, ਢੱਕਣ ਖੋਲੋ, ਬਾਡੀ ਵਾਸ਼,
ਅੱਛਾ ਅੱਛਾ, ਪਾਣੀ ਸਾਰਾ ਬਾਹਰ ਦੀ ਆਪਣੇ ਆਪ ਆ ਜਾਊਗਾ।
ਸਾਰਾ ਬਾਹਰ।
ਅੱਛਾ, ਐ ਨਹੀਂ ਜਾਲੀਆਂ ਲਾ ਕੇ ਪਾਈਪਾਂ ਨਾਲ ਢੱਬਿਆਂ ਭਰ ਭਰ ਡੋਲੀ ਜਾਓ, ਉਹ ਕੰਮ ਖਤਮ ਹੋ ਗਿਆ ਹੈ।
ਨਾ ਜੀ ਨਾ, ਕੱਪੜੇ ਜੇ ਮਾਰੇ ਉਹ ਕੰਮ ਕੋਈ।
ਆ ਵੀ ਵਧੀਆ ਬਾਈ ਜੀ, ਕੰਮ ਖਤਮ ਹੋ ਗਿਆ ਉਹ ਜਿਵੇਂ ਪਹਿਲਾਂ ਹੁੰਦਾ ਸੀ।
ਸਾਰੇ ਰੇੜੂ ਲੱਗੇ ਆ ਜੀ, ਸਾਰੇ ਕੂਲਰਾਂ ਦੇ ਰੇੜੂ ਆ, ਵਿਦ ਸਟੈਂਡ ਆ।
ਅੱਛਾ, ਜੇ ਮਰਜ਼ੀ ਰੋੜ ਕੇ ਜਿੱਧਰ ਮਰਜ਼ੀ ਲੈ ਜਾਓ। ਕੱਲਾ ਘਰੇ ਨਿਆਣੇ ਆ ਨਾ, ਉਹ ਵੀ ਰੋੜ ਰੋੜ ਕੇ ਪਾਸੇ ਆਸੇ ਪਾਸੇ ਕਰ ਦੇਣਗੇ। ਤੇ ਛੋਟਾ ਵੀ ਵਧੀਆ। ਇਹਨਾਂ ਕਿੰਨਾ ਕਿੰਨਾ ਦੱਸੇ ਰੇਟ ਦਾ?
7290।
7290 ਰੁਪਏ ਦਾ ਇਹ ਕੂਲਰ ਤੁਹਾਨੂੰ ਮਿਲ ਜਾਣਾ। ਤੇ ਆਹ ਵੀ ਕੂਲਰ ਤੁਸੀਂ ਦੇਖੋ, ਇਹਦੇ 'ਚ ਪਾਣੀ ਤੁਹਾਨੂੰ ਜਾਲੀਆਂ ਵਿੱਚ ਦੀ ਦੇਖਣ ਦੀ ਲੋੜ ਨਹੀਂ ਹੈ, ਇੱਥੋਂ ਹੀ ਦੇਖ ਸਕਦੇ ਹੋ ਵੀ ਕਿੰਨਾ ਪਾਣੀ ਇਹਦੇ ਵਿੱਚ ਰਹਿ ਗਿਆ ਤੇ ਕਿੰਨਾ ਇਹ 'ਚ ਖਪਤ ਹੋ ਗਈ ਹਨਾ। ਤੇ ਇਹ ਤੋਂ ਇਲਾਵਾ ਆਪਣੇ ਕੋਲ ਫਰਿੱਜਾਂ ਵੀ ਹੈਗੀਆਂ ਹਨਾ ਜੀ?
ਹਾਂਜੀ, ਫਰਿੱਜਾਂ ਵੀ ਹੈਗੀਆਂ।
ਤੇ ਆਹ ਫਰਿੱਜਾਂ ਆ ਗਈਆਂ ਜੀ, ਲੋਇਡ ਕੰਪਨੀ ਦੀ ਫਰਿੱਜ ਹੈਗੀ। ਕਿੰਨੇ ਲੀਟਰ ਦੀ ਹੈ ਜੀ ਇਹ?
ਆਹ ਦੇਖੋ ਜੀ, ਡਿਸਕਾਊਂਟ ਰੇਟ ਤੇ ਆਪਾਂ ਨੂੰ ਮਿਲ ਜੂ 11,990 ਰੁਪਈਆ ਜੀ, 10 ਸਾਲ ਦੀ ਵਾਰੰਟੀ, 192 ਲੀਟਰ ਦੀ।
10 ਸਾਲਾਂ ਦੀ ਵਾਰੰਟੀ, 10 ਸਾਲਾਂ ਦੀ ਵਾਰੰਟੀ, 192 ਲੀਟਰ ਦੀ।
ਹਾਂਜੀ, 11,990 ਰੁਪਏ।
11,990 ਰੁਪਏ ਦੀ। ਇਹਦੇ ਨਾਲ ਵੀ ਕੈਂਪਰ ਹੈਗਾ ਜੀ ਫ੍ਰੀ?
ਇਹ ਸ਼ੇਅਰ ਕਰਨ ਵਾਲੇ ਨੂੰ ਕੈਂਪਰ।
ਹਾਂ, ਜਿਹੜਾ ਸ਼ੇਅਰ ਕਰਕੇ ਆਊਗਾ ਤੇ ਇੱਥੋਂ ਸਮਾਨ ਲੈ ਕੇ ਜਾਊਗਾ, ਉਹਨਾਂ ਨੂੰ ਵੀ ਇਹ ਕੈਂਪਰ ਜਿਹੜਾ ਇੱਥੋਂ ਫ੍ਰੀ ਮਿਲਣਾਗਾ। ਤੇ ਆਹ ਸਾਰੀਆਂ ਦਿਖਾ ਦੇ ਬਈ, ਇਹ ਚ ਕਲਰ ਸਾਰੇ ਮਿਲ ਜਾਣਗੇ ਤੁਹਾਨੂੰ, ਸਾਈਜ਼ ਵੀ ਮਿਲ ਜਾਣਗੇ ਨਾ, ਵੱਡੇ ਸਾਈਜ਼ ਵੀ। ਆਹ ਵੱਡਾ ਸਾਈਜ਼ ਹੈ ਜੀ?
ਵੱਡੇ ਛੋਟੇ ਸਾਰੇ ਸਾਈਜ਼ ਮਿਲ।
ਹਾਂ, ਸਾਰੇ ਸਾਈਜ਼ ਮਿਲ ਜਾਣਗੇ। ਤੇ ਇਹਦਾ ਕੀ ਰੇਟ ਹੋਊਗਾ ਜੀ ਇਹਦਾ?
ਇਹ 18,000 ਰੁਪਏ ਦਾ।
ਇਹ ਮਿਲੂਗਾ ਜੀ ਤੁਹਾਨੂੰ 18,000 ਦਾ ਤੇ ਇਲੈਕਟ੍ਰੋਨਿਕ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲਣਾਗਾ। ਤੇ ਇਹ ਤੋਂ ਇਲਾਵਾ ਆਪਣੇ ਕੋਲ ਏਸੀ ਵੀ ਪਏ ਆ, ਹਨਾ ਜੀ ਇੱਧਰ?
ਕਢਾ ਕੇ ਦਿਖਾ।
ਕੱਟ ਲਈ ਮਾੜਾ।
ਇਹ 18,000 ਰੁਪਏ ਦਾ।
ਇਹ ਮਿਲੂਗਾ ਜੀ ਤੁਹਾਨੂੰ 18,000 ਦਾ ਤੇ ਇਲੈਕਟ੍ਰੋਨਿਕ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲਣਾਗਾ। ਇਹ ਤੋਂ ਇਲਾਵਾ ਤੁਹਾਨੂੰ ਇੱਥੋਂ ਗੱਦੇ ਲੈਣੇ, ਤੁਹਾਨੂੰ ਗੱਦੇ ਵੀ ਮਿਲ ਜਾਣੇ ਆ ਤੇ ਬੈੱਡ, ਵਧੀਆ ਬੈੱਡ ਜਿਹੜੇ ਤੁਹਾਨੂੰ ਚਾਹੀਦੇ ਹੈਗੇ, ਜਿਹੜੇ ਖੁਦ ਇਹ ਇਹਨਾਂ ਦੀ ਮੈਨੂਫੈਕਚਰਿੰਗ ਆ, ਉਹ ਵੀ ਇੱਥੋਂ ਤਿਆਰ ਕਰਕੇ ਦੇਣਗੇ। ਤੇ ਸਾਰਾ ਕੁਝ ਤੁਹਾਨੂੰ ਹੋਰ ਦੂਸਰੇ ਪਾਸੇ ਵੀ ਤੁਹਾਨੂੰ ਦਿਖਾਉਣੇ। ਇਹਨਾਂ ਕੋਲ ਜਿਹੜੇ ਅਲਮਾਰੀਆਂ ਉਹ ਵੀ ਵਗੈਰਾ ਉਹ ਵੀ ਮਿਲ ਜਾਣੀਆਂ। ਜਿਵੇਂ ਆਹ ਆ ਗਿਆ ਪ੍ਰੈਸ ਟੇਬਲ, ਆ ਦੇਖੋ ਪ੍ਰੈਸ ਟੇਬਲ ਹੈਗਾ, ਇਹਨੂੰ ਚੱਕੋ, ਥੱਲੇ ਕੱਪੜੇ ਵੀ ਰੱਖ ਸਕਦੇ ਹੋ ਤੇ ਆਹ ਦਰਾਜ ਵਗੈਰਾ ਵੀ ਇਹਦੇ ਵਿੱਚ ਹੈਗੇ ਆ। ਤੇ ਆਹ ਅਲਮਾਰੀਆਂ ਪਈਆਂ ਨੇ, ਜਿਹੜੀ ਵੀ ਚਾਹੀਦੀ ਆ ਬੱਚਿਆਂ ਵਾਸਤੇ, ਵੱਡਿਆਂ ਵਾਸਤੇ। ਆਹ LED panel ਆ ਗਿਆ ਤੇ ਆਹ ਅਲਮਾਰੀਆਂ ਆ ਗਈਆਂ, ਵਧੀਆ ਅਲਮਾਰੀਆਂ ਨੇ। ਤੇ ਆ ਅੰਦਰੋਂ ਵੀ ਤੁਹਾਨੂੰ ਖੋਲ ਕੇ ਦਿਖਾ ਦੇਣਾ ਬਾਈ, ਨੇੜੇ ਆ ਕੇ ਦਿਖਾਈਆਂ ਨਾ। ਵਧੀਆ ਲੋਕਰ ਲੂਕਰ ਲੱਗੇ ਆ, ਥੱਲੇ ਆ ਗਿਆ ਬੂਟਾਂ ਵਾਸਤੇ ਤੇ ਉੱਪਰ ਵੀ ਤੁਸੀਂ ਜਿਵੇਂ ਕੋਈ ਕੰਬਲ ਵਗੈਰਾ ਉਹ ਵੀ ਉੱਤੇ ਰੱਖ ਸਕਦੇ ਹੋ। ਆ ਪ੍ਰੈਸ ਟੇਬਲ ਹੈਗਾ, ਆ ਵੀ ਮਿਲ ਜਾਣਾ। ਤੇ ਛੋਟਾ ਮੰਦਰ ਆ ਦੇਖੋ, ਇਸ ਤਰ੍ਹਾਂ ਦੇ ਜਿਹੜੇ ਮੰਦਰ ਤੁਹਾਨੂੰ ਘਰ ਦੇ ਵਿੱਚ ਰੱਖਣ ਵਾਸਤੇ ਮਿਲ ਜਾਣੇ। ਜੇ ਵੱਡਾ ਸਾਈਜ਼ ਚਾਹੀਦਾ ਤਾਂ ਉਹ ਵੀ ਮਿਲ ਜਾਣਾ, ਜਿਵੇਂ ਆਹ ਪਿਆ ਨਾ ਇੱਧਰ, ਇਦਾਂ ਦੇ ਮੰਦਰ ਤੁਹਾਨੂੰ ਮਿਲਣੇ ਆ। ਇਹ ਤੋਂ ਇਲਾਵਾ ਸਟੱਡੀ ਟੇਬਲ ਆ ਦੇਖੋ, ਬਹੁਤ ਹੀ ਵਧੀਆ, ਜਿਹੜਾ ਮੰਨ ਲਓ ਜੇ ਘਰ ਦੇ ਵਿੱਚ ਸਪੇਸ ਥੋੜੀ ਆ ਤਾਂ ਇਦਾਂ ਇਹਨੂੰ ਰੱਖੋ, ਆਪਦਾ ਜੋ ਵੀ ਘਰ ਦੇ ਵਿੱਚ ਹੋਮਵਰਕ ਕਰਨਾ ਬੱਚਿਆਂ ਨੇ ਉਹ ਕਰਕੇ ਤਾਂ ਇਹਨੂੰ ਇਦਾਂ ਹੀ ਬੰਦ ਕਰ ਦੇਣਾ। ਇੱਥੇ ਸਾਰਾ ਸਮਾਨ ਰੱਖਿਆ ਜਾਊਗਾ। ਇਹ ਤੋਂ ਇਲਾਵਾ ਇੱਧਰ ਵੀ ਇਹਦੇ ਵਿੱਚ ਦਰਾਜ ਨੇਗੇ ਤੇ ਥੱਲੇ ਵੀ ਜਿਹੜੀਆਂ ਕੋਈ ਬੁੱਕਸ ਵਗੈਰਾ ਰੱਖਣੀਆਂ ਉਹ ਆਪਦੀਆਂ ਇੱਥੇ ਰੱਖ ਸਕਦਾ। ਅਲਮਾਰੀ ਲੈਣੀ ਆ ਤੁਸੀਂ, ਜੋ ਵੀ ਚੀਜ਼ ਲੈਣੀ ਆ, ਜਿਵੇਂ ਆਹ LED panel ਹੋ ਗਿਆ, ਉਹ ਵੀ ਤੁਹਾਨੂੰ ਵਧੀਆ ਕੁਆਲਿਟੀ ਦਾ ਤੇ ਆਸਾਨ ਕਿਸ਼ਤਾਂ ਦੇ ਵਿੱਚ ਮਿਲਣਾਗਾ। ਤੇ ਛੋਟੀ ਬੱਚਿਆਂ ਵਾਸਤੇ ਅਲਮਾਰੀ। ਤੇ ਆਹ ਅੱਗੇ ਆ ਕੇ ਦਿਖਾ ਦੀ ਬਈ, ਆਹ ਤੁਹਾਨੂੰ ਸੋਫੇ ਮਿਲ ਜਾਣੇ ਆ ਇੱਥੋਂ। ਇਦਾਂ ਦੇ ਜਿਹੜੇ ਸੋਫੇ ਮਿਲਣਗੇ, ਜਿੱਦਾਂ ਦਾ ਮਰਜ਼ੀ ਤੁਸੀਂ ਕਲਰ ਲਵਾਉਣਾ, ਜਿੱਦਾਂ ਦਾ ਮਰਜ਼ੀ ਡਿਜ਼ਾਈਨ, ਤੁਹਾਨੂੰ ਉਦਾਂ ਦਾ ਬਣਾ ਕੇ ਦੇ ਦੇਣਗੇ। ਤੇ ਆਪਣਾ ਡਾਈਨਿੰਗ ਟੇਬਲ ਘਰ ਦੇ ਵਿੱਚ ਰੱਖਣ ਵਾਸਤੇ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਾਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਤੁਹਾਨੂੰ ਵਾਸ਼ਿੰਗ ਮਸ਼ੀਨ ਜਿਵੇਂ ਫੁੱਲੀ ਆਟੋਮੈਟਿਕ ਜਾਂ ਨਾਰਮਲੀ ਜਿਹੜੀ ਹੁੰਦੀ ਆ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੀ ਆ ਤੇ ਕਾਫੀ ਜ਼ਿਆਦਾ ਡਿਸਕਾਊਂਟ ਵੀ ਇੱਥੋਂ ਮਿਲਣਾਗਾ ਤੁਹਾਨੂੰ। ਤੇ ਏਸੀ ਵਗੈਰਾ, ਕਿਉਂਕਿ ਗਰਮੀਆਂ ਦੇ ਰੁੱਤਾਂ ਹੁਣ ਤਾਂ ਏਸੀ ਘਰ ਦੇ ਵਿੱਚ ਹਰੇਕ ਬੰਦੇ ਨੂੰ ਜ਼ਰੂਰਤ ਹੁੰਦੀ ਆ, ਉਹ ਵੀ ਤੁਹਾਨੂੰ ਆਸਾਨ ਕਿਸ਼ਤਾਂ ਤੇ ਜਿਹੜਾ ਤੇ ਫੁੱਲੀ ਡਿਸਕਾਊਂਟ ਤੇ ਜਿਹੜਾ ਡਿਸਕਾਊਂਟ ਤੁਹਾਨੂੰ ਕਾਫੀ ਮਿਲਣਾ ਇਹਦੇ ਉੱਤੇ, ਉਹ ਵੀ ਤੁਹਾਨੂੰ ਇੱਥੇ ਏਸੀ ਮਿਲ ਜਾਣੇ ਹੈਗੇ। ਤੇ ਸਾਰਾ ਸਮਾਨ ਜੋ ਵੀ ਤੁਹਾਨੂੰ ਚਾਹੀਦਾ, ਇੱਧਰ ਜਿਵੇਂ ਕੁਰਸੀਆਂ ਪਈਆਂ ਉਹ ਵੀ ਇੱਥੋਂ ਮਿਲ ਜਾਣਗੇ, ਪੱਖੇ ਲੈਣੇ ਆ ਉਹ ਵੀ ਤੁਹਾਨੂੰ ਮਿਲਣਗੇ। ਹਰੇਕ ਚੀਜ਼ ਜਿਹੜੀ ਇੱਥੋਂ ਤੁਹਾਨੂੰ ਚਾਹੀਦੀ ਆ ਉਹ ਹਰੇਕ ਚੀਜ਼ ਮਿਲ ਜੂਗੀ। ਤੋਂ ਤੁਸੀਂ ਇਲੈਕਟ੍ਰੋਨਿਕ ਜਾਂ ਆਪਣਾ ਫਰਨੀਚਰ ਦਾ, ਲੱਕੜ ਦਾ ਜੋ ਵੀ ਸਮਾਨ ਲੈਣਾ, ਉਹ ਵੀ ਤੁਹਾਨੂੰ ਆਸਾਨ ਕਿਸ਼ਤਾਂ ਤੇ ਇੱਥੋਂ ਮਿਲੂਗਾ। ਤੇ 9 ਤੋਂ 9 ਜਿਹੜੀ ਇਹ ਦੁਕਾਨ ਦੀ ਟਾਈਮਿੰਗ ਇੱਥੇ ਖੁੱਲੀ ਹੁੰਦੀ ਹੈ। ਤੇ ਐਡਰੈਸ ਤੁਹਾਨੂੰ ਮੈਂ ਸਮਝਾ ਦਿਆਂ ਇਹਨਾਂ ਦਾ। ਇਹ ਸਾਹਮਣੇ ਰੋਡ ਜਿਹੜਾ ਮਲਤਾਨੀਆ ਰੋਡ ਆ, ਸਾਹਮਣੇ ਮਲਤਾਨੀਆ ਪੁਲ ਨੂੰ ਜਿਹੜੀ ਇਹ ਸੜਕ ਜਾਂਦੀ ਹੈਗੀ, ਤਾਂ ਇੱਥੋਂ ਜਦੋਂ ਸਬਜ਼ੀ ਮੰਡੀ ਵਾਲੇ ਪਾਸਿਓਂ ਆਉਂਗੇ ਤੁਸੀਂ ਤਾਂ ਇੱਧਰਲੇ ਪਾਸੇ ਤੁਹਾਨੂੰ ਜੇ ਵੱਡੀ ਸਾਰਾ ਜਿਹੜਾ ਸ਼ੋਰੂਮ ਦਿਸੂਗਾ, ਫਟੇਲਾ ਇੰਸਟਾਲਮੈਂਟ ਹਾਊਸ ਦੇ ਨਾਂ ਤੇ ਜਿਹੜਾ ਇਹ ਇੱਥੇ ਵੱਡਾ ਸਾਰਾ ਸ਼ੋਰੂਮ ਹੈਗਾ। ਤਾਂ ਇੱਥੋਂ ਤੁਸੀਂ ਆਸਾਨ ਕਿਸ਼ਤਾਂ ਤੇ ਮੰਨ ਲਓ ਜੋ ਵੀ ਚੀਜ਼ ਲੈ ਕੇ ਜਾਣੀ ਹੈ, ਆਸਾਨ ਕਿਸ਼ਤਾਂ ਤੇ ਤੁਹਾਨੂੰ ਮਿਲ ਜਾਣੀ ਹੈਗੀ। ਜਿਵੇਂ ਜੇ ਤੁਹਾਡੇ ਕੋਲੇ ਬਜਾਜ ਦਾ ਕਾਰਡ ਹੈਗਾ ਉਹ 'ਤੇ ਵੀ ਹੋ ਜਾਊਗਾ ਜਾਂ ਕ੍ਰੈਡਿਟ ਕਾਰਡ ਆ ਉਹਦੇ 'ਤੇ ਵੀ ਤੁਹਾਨੂੰ ਇੰਸਟਾਲਮੈਂਟ ਹੋ ਜਾਣੀ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।